ਕੀਤਾ ਪਸਾਉ ਏਕੋ ਕਵਾਉ, ਤਿਸ ਤੇ ਹੋਏ ਲੱਖ ਦਰਿਆ। ਇੱਥੇ ਲੱਖ ਦੇ ਅਰਥ ਵੀ ਇਹੀ ਨੇ ਜੋ ਲਖੇ ਨਹੀਂ ਜਾ ਸਕਦੇ, ਜਿਨ੍ਹਾਂ ਦੀ ਗਿਣਤੀ ਨਹੀਂ ਹੋ ਸਕਦੀ। ਸੰਖ ਇੱਕ ਹਿੰਦਸਾ ਹੈ, ਅਸੰਖ ਜਿਹਦੀ ਸੰਖਿਆ ਨਹੀਂ ਹੋ ਸਕਦੀ, ਗਿਣਤੀ ਨਹੀਂ ਹੋ ਸਕਦੀ। ਸੌ ਅਰਬਾਂ ਦਾ ਇੱਕ ਸੰਖ, ਅਸੰਖ, ਅਸੰਖ ਜਪ ਅਸੰਖ ਭਾਵ। ਮਹਾਰਾਜ ਕਹਿੰਦੇ ਨੇ ਸੰਖਿਆ ਨਹੀਂ, ਗਿਣਤੀ ਨਹੀਂ, ਗਿਣਤੀ ਤੋਂ ਪਰੇ ਦੀ ਗੱਲ ਹੈ। ਅਨੰਤ ਸੂਰਜ ਪ੍ਰਗਟ ਹੋ ਗਏ ਉਸੇ ਕਵਾਉ ਤੋਂ, ਉਸੇ ਬੋਲ ਤੋਂ। ਤਾਂ ਹੁਣ ਸਵਾਲ ਪੈਦਾ ਹੁੰਦਾ ਹੈ, ਉਹ ਬੋਲ ਕੀ ਸੀ, ਆਵਾਜ਼ ਕੀ ਸੀ? ਇਸ ਆਵਾਜ਼ ਨੂੰ ਸਾਰੇ ਅਵਤਾਰੀ ਪੁਰਸ਼ਾਂ ਨੇ ਬਿਆਨ ਕੀਤਾ, ਦੱਸਿਆ। ਮੁਹੰਮਦ ਸਾਹਿਬ ਵੀ ਦੱਸਦੇ ਨੇ, ਈਸਾ ਵੀ ਦੱਸਦੇ ਨੇ, ਜੈਨ ਧਰਮ ਦੇ ਬਾਨੀ ਸਵਾਮੀ ਮਹਾਵੀਰ ਵੀ ਦੱਸਦੇ ਨੇ, ਸਨਾਤਨ ਮਤ ਦੇ ਉਪਨਿਸ਼ਦਾਂ ਦੇ ਰਿਸ਼ੀ ਵੀ ਦੱਸਦੇ ਨੇ, ਭਗਤ ਕਬੀਰ ਵੀ ਦੱਸਦੇ ਨੇ, ਗੁਰੂ ਨਾਨਕ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਦੱਸਦੇ ਨੇ। ਪਰ ਸਾਰੇ ਸ਼ਬਦ ਦੀ ਰੂਪ ਰੇਖਾ ਵੱਖ-ਵੱਖ ਬਿਆਨ ਕਰਦੇ, ਇੱਕ ਨਹੀਂ। ਮੁਹੰਮਦ ਸਾਹਿਬ ਕਹਿੰਦੇ ਨੇ ਉਹ ਸ਼ਬਦ ਕੁਨ ਸੀ, ਕੁਨ। ਕੁਨ ਨਾਮ ਦੀ ਧੁਨ ਹੋਈ ਤੇ ਜਗਤ ਬਣ ਗਿਆ। ਇਹ ਹੁਣੇ ਜਦ ਚਾਰ ਸੌ ਸਾਲਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਇਆ ਗਿਆ, ਇਹ ਬਹੁਤ ਵੱਡੇ ਪੱਧਰ ਤੇ ਅੰਮ੍ਰਿਤਸਰ ਮਨਾਇਆ ਗਿਆ। ਸਾਰੇ ਬਾਜ਼ਾਰ ਗਲੀਆਂ ਪੈਕ ਸਨ, ਕਿਧਰੋਂ ਲੰਘ ਵੀ ਨਹੀਂ ਸਕਦਾ ਸੀ ਬੰਦਾ। ਪੰਡਾਲ ਸ਼ਹਿਰ ਤੋਂ ਬਾਹਰ ਨਿਊ ਅੰਮ੍ਰਿਤਸਰ ਦੇ ਜੋ ਬਣਾਇਆ ਸੀ, ਮੈਂ ਬੜੇ ਯਤਨਾਂ ਨਾਲ ਉੱਥੇ ਪਹੁੰਚਿਆ। ਅਗਲਿਆਂ ਨੇ ਮੈਨੂੰ ਪਹੁੰਚਾਇਆ, ਨਹੀਂ ਪਹੁੰਚ ਸਕਦਾ ਸੀ। ਬੋਲਣ ਲਈ ਦਲਾਈ ਲਾਮਾ ਜੀ ਵੀ ਆਏ। ਇਸ ਵਕਤ ਹਜ਼ਰਤ ਨਿਜ਼ਾਮੁਦੀਨ ਦੀ ਦਰਗਾਹ ਦੇ ਜੋ ਔਲੀਆ ਨੇ, ਮਜੌਰ ਨੇ, ਉਹ ਵੀ ਆਏ। ਹਿੰਦੂ ਧਰਮ ਦੇ ਚੋਟੀ ਦੇ ਜੋ ਜ਼ਿੰਮੇਵਾਰ ਸੰਤ ਨੇ, ਉਹ ਵੀ ਪਹੁੰਚੇ। ਹਜ਼ਰਤ ਨਿਜ਼ਾਮੁਦੀਨ ਦੀ ਦਰਗਾਹ ਦੇ ਮਜੌਰ ਗਾਲਬਨ ਮੇਰੇ ਤੋਂ ਪਹਿਲੇ ਉਹਨਾਂ ਦੇ ਪੰਦਰਾਂ ਮਿੰਟ ਸਨ, ਦਸ ਦਸ ਪੰਦਰਾਂ ਪੰਦਰਾਂ ਮਿੰਟ ਦਾ ਸਮਾਂ ਸੀ, ਬਹੁਤ ਸਾਰੇ ਵਕਤੇ ਆਏ ਹੋਏ। ਉਹ ਕਹਿਣ ਲੱਗੇ, ਖੁਦਾ ਤੋਂ ਇੱਕ ਆਵਾਜ਼ ਹੋਈ ਔਰ ਇਹ ਦੁਨੀਆ ਆਲਮੇ ਵਜੂਦ ਮੇਂ ਆਈ। ਉਹਨਾਂ ਦੇ ਲਫ਼ਜ਼, खुदा से एक आवाज़ हुई और ये दुनिया आलमे वजूद में आई। ਉਹਨਾਂ ਨੇ ਦੋ ਸ਼ਬਦ ਹੋਰ ਵੀ ਕਹੇ, ਉਹ ਵੀ ਮੈਂ ਅਰਜ਼ ਕਰ ਦਿਆਂ।
ਉਰਦੂ ਦੇ ਜੋ ਕੁਝ ਉਹਨਾਂ ਨੇ ਕਿਹਾ, जब ये सारी दुनिया अक्लमंद होगी, अभी नहीं है, जब ये सारी दुनिया अक्लमंद होगी उस वक्त धार्मिक रहबर केवल एक ही होगा और उसका नाम होगा धन गुरु ग्रंथ साहब। ਇਹ ਉਹਨਾਂ ਦੇ ਲਫ਼ਜ਼ ਸਨ। ਕਹਿਣ ਲੱਗੇ ਅਜੇ ਦੁਨੀਆ ਇਤਨੀ ਸਿਆਣੀ ਨਹੀਂ ਹੈ। ਬਜ਼ੁਰਗ ਸਨ ਕਾਫੀ, ਮੈਂ ਸਮਝਦਾ ਨੱਬੇ ਦੇ ਨੇੜੇ ਜ਼ਰੂਰ ਹੋਣਗੇ। ਕਿਉਂ? ਉਹ ਖੁਦ ਉੱਠ ਬੈਠ ਨਹੀਂ ਸਕਦੇ ਸਨ, ਚਾਰਾਂ ਨੇ ਉਠਾਇਆ ਬਿਠਾਇਆ। ਬਜ਼ੁਰਗ ਸਨ ਪਰ ਬੜੇ ਸਿਆਣੇ, ਬੜੇ ਸੁਲਝੇ ਹੋਏ, ਬੜੀ ਕੀਮਤੀਆਂ ਗੱਲਾਂ ਉਹਨਾਂ ਨੇ ਆਖੀਆਂ ਔਰ ਆਖਿਆ ਸੰਸਾਰ ਬਣਿਆ ਖੁਦਾ ਦੀ ਆਵਾਜ਼ ਤੋਂ, ਖੁਦਾ ਦੇ ਬੋਲ ਤੋਂ। ਮੁਹੰਮਦ ਸਾਹਿਬ ਕਹਿੰਦੇ ਨੇ ਉਹ ਆਵਾਜ਼ ਸੀ ਕੁਨ, ਈਸਾ ਵੀ ਐਸਾ ਕਹਿੰਦੇ ਨੇ, ਪਰ ਸ਼ਬਦ ਦੀ ਰੂਪ ਰੇਖਾ ਅਲੱਗ ਦੱਸਦੇ ਨੇ। ਉਹ ਸ਼ਬਦ ਸੀ ਲੋਗੋਸ। ਉਪਨਿਸ਼ਦਾਂ ਦੇ ਇੱਕ ਸੌ ਅੱਠ ਉਪਨਿਸ਼ਦਾਂ ਨੇ, ਜਿਹਦੇ 'ਚ ਗਾਲਬਨ ਸੱਠ ਪੈਂਹਠ ਦੇ ਕਰੀਬ ਐਸਾ ਕਹਿੰਦੀਆਂ ਨੇ ਉਪਨਿਸ਼ਦਾਂ, ਉਹ ਸ਼ਬਦ ਸੀ ਓੰਕਾਰ। ਬਾਕੀ ਕਹਿੰਦੇ ਨੇ ਉਹ ਸ਼ਬਦ ਸੀ ਓਮ। ਓਮ। ਭਗਤ ਕਬੀਰ, ਬਾਵਨ ਅਖਰੀ ਸ੍ਰੀ ਕਬੀਰ ਜੀ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦਰਜ ਹੈ। ਕਬੀਰ ਕਹਿੰਦੇ ਨੇ ਓੰਕਾਰ ਆਦਿ ਮੈਂ ਜਾਣਾ, ਲਿਖੇ ਅਰ ਮੇਟੇ ਤਾਹੇ ਨ ਮਾਨਾ। ਓੰਕਾਰ ਆਦਿ ਸ਼ਬਦ ਹੈ, ਬ੍ਰਹਮੰਡ ਦੀ ਪਹਿਲੀ ਆਵਾਜ਼ ਹੈ। ਇਹ ਪਹਿਲਾ ਸ਼ਬਦ ਹੈ, ਪਹਿਲੀ ਆਵਾਜ਼ ਹੈ, ਇਸੇ ਤੋਂ ਸੰਸਾਰ ਹੋਇਆ ਹੈ। ਓੰਕਾਰ ਆਦਿ ਮੈਂ ਜਾਣਾ, ਲਿਖੇ ਅਰ ਮੇਟੇ ਤਾਹੇ ਨ ਮਾਨਾ। ਓੰਕਾਰ ਲਿਖ ਦੋ, ਮਿਟਾ ਦੋ, ਇਤਨਾ ਨਹੀਂ। ਕਬੀਰ ਕਹਿੰਦੇ ਨੇ ਓੰਕਾਰ ਦੀ ਧੁਨ ਬ੍ਰਹਮੰਡ ਦੇ ਵਿੱਚ ਮੌਜੂਦ ਹੈ, ਮੌਜੂਦ। ਹੁਣ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬੋਲ ਲਈਏ, ਉਹ ਸ਼ਬਦ ਕੀ ਸੀ ਜਿਸ ਤੋਂ ਅਰਬਾਂ ਖਰਬਾਂ ਸੂਰਜ ਪ੍ਰਗਟ ਹੋਏ, ਧੁੰਦ ਪਾਣੀ ਬਣ ਗਈ ਔਰ ਇਹ ਜ਼ਮੀਨ ਸੂਰਜ ਦਾ ਟੁਕੜਾ, ਇੱਕ ਇੱਕ ਸੂਰਜ ਦੇ ਕਈ ਕਈ ਟੁਕੜੇ ਹੋਏ, ਪਾਣੀ ਦੇ ਵਿੱਚ ਇਹ ਟੁਕੜਾ ਅਨੰਤ ਕਾਲ ਤੱਕ ਰਹਿਣ ਕਰਕੇ ਇਹਦਾ ਉੱਪਰ ਦਾ ਭਾਗ ਜਿਹੜਾ ਠੰਡਾ ਹੋਇਆ ਉਹ ਪੱਥਰ ਦੇ ਰੂਪ ਦੇ ਵਿੱਚ ਪ੍ਰਗਟ ਹੋਇਆ। ਆਕਾਰ ਰੂਪ ਦੇ ਵਿੱਚ ਪਹਿਲੇ ਕੀ ਸੀ? ਪੱਥਰ, ਪੱਥਰ।
ਉਹ ਸ਼ਬਦ ਪਹਿਲਾ ਕੀ ਸੀ ਜਿਸ ਤੋਂ ਇਤਨਾ ਚਾਨਣ ਹੋ ਗਿਆ, ਇਤਨੇ ਸੂਰਜ ਹੋ ਗਏ ਔਰ ਇੱਕ ਇੱਕ ਸੂਰਜ ਦੇ ਕਈ ਕਈ ਟੁਕੜੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਫਰਮਾਨ ਕਰਦੇ ਨੇ, ਤੁਹਾਡੇ ਵਿੱਚੋਂ ਜਿਹੜੇ ਜਾਪ ਸਾਹਿਬ ਪੜ੍ਹਦੇ ਹੋਣਗੇ, ਬੜੀ ਅਗੰਮੀ ਬਾਣੀ ਹੈ, ਹੈ ਜ਼ਰਾ ਔਖੀ, ਇਸ ਵਾਸਤੇ ਅਰਬੀ, ਫਾਰਸੀ ਤੇ ਸੰਸਕ੍ਰਿਤ ਤਿੰਨਾਂ ਭਾਸ਼ਾਵਾਂ ਦਾ ਜੋੜ ਹੈ ਤੇ ਤਿੰਨੇ ਹੀ ਵਿਖੜੀਆਂ ਨੇ। ਇਸ ਵਾਸਤੇ ਮੈਂ ਦੇਖਿਆ ਸਾਰੀਆਂ ਬਾਣੀਆਂ ਕਈਆਂ ਨੂੰ ਕੰਠ ਹੋ ਜਾਂਦੀਆਂ, ਜਾਪ ਸਾਹਿਬ ਨਹੀਂ ਹੁੰਦਾ, ਵਿਖਮ ਹੈ, ਔਖਾ ਹੈ। ਤੇ ਸਾਰੇ ਜਾਪ ਸਾਹਿਬ ਦੇ ਵਿੱਚ ਕੀ ਹੈ? ਪ੍ਰਭੂ ਦੇ ਸਰੂਪਾਂ ਨੂੰ ਨਮਸਕਾਰ ਹੈ। ਨਮਸਤੰ ਅਕਾਲੇ, ਨਮਸਤੰ ਕਿਰਪਾਲੇ, ਨਮਸਤੰ ਅਰੂਪੇ, ਨਮਸਤੰ ਅਨੂਪੇ। ਸਾਰੇ ਛੰਦਾਂ ਦੇ ਵਿੱਚ ਨਮਸਕਾਰ ਹੈ। ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ, ਨਮੋ ਰਾਜ ਰਾਜੇ, ਨਮੋ ਇੰਦਰ ਇੰਦਰੇ, ਨਮੋ ਅੰਧਕਾਰੇ, ਨਮੋ ਤੇਜ ਤੇਜੇ, ਨਮੋ ਬ੍ਰਿੰਦ ਬ੍ਰਿੰਦੇ, ਨਮੋ ਬੀਜ ਬੀਜੇ। ਨਮੋ ਨਮਸਕਾਰ ਨਮਸਕਾਰ ਸਾਰੇ ਛੰਦਾਂ ਦੇ ਵਿੱਚ।